ਪੰਜਾਬੀਓ ਆ ਜਾਓ, ਓਏ ਘਰਾਂ ਚੋਂ ਨਿਕਲ ਕੇ ਆ ਜਾਓ, ਪੰਜਾਬੀਓ ਆ ਜਾਓ। ਓਏ ਪੰਜਾਬੀਓ, ਓਏ ਬੁੱਢਾ ਜਰਨੈਲ, 75 ਸਾਲਾਂ ਦਾ ਕੈਂਸਰ ਦਾ ਮਰੀਜ਼, ਓਏ ਪੰਜਾਬੀਓ ਤੁਹਾਡੇ ਲਈ ਲੜ ਰਿਹਾ ਹੈ। ਓਏ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ, ਓਏ ਲਾਹਣਤਾਂ ਨੇ ਯਾਰ, ਲਾਹਣਤਾਂ। ਏਦੂੰ ਵੱਡੀਆਂ ਲਾਹਣਤਾਂ ਕੀ ਹੋਣਗੀਆਂ ਯਾਰ? ਸਾਡੀ ਸੋਚ ਐਦਾਂ ਦੀ ਨਹੀਂ ਸੀ, ਸਾਡਾ ਖੂਨ ਐਦਾਂ ਦਾ ਨਹੀਂ ਸੀ, ਅਸੀਂ ਇਹੋ ਜਿਹੇ ਨਹੀਂ ਸੀ। ਸਾਡਾ ਖੂਨ ਅੱਜ ਕੱਲ੍ਹ ਚਿੱਟਾ ਹੋ ਗਿਆ ਯਾਰ। ਅਸੀਂ ਭੁੱਲ ਗਏ ਆਂਗੇ ਲੜਨਾ, ਅਸੀਂ ਭੁੱਲ ਗਏ ਅਣਖਾਂ, ਗੈਰਤਾਂ, ਲੜਾਈਆਂ, ਭੁੱਲ ਗਏ ਕਦੇ ਸਾਡਾ ਰਾਜ ਹੁੰਦਾ ਸੀ। ਓਏ ਭੁੱਲ ਗਏ ਮਹਾਰਾਜਾ ਰਣਜੀਤ ਸਿੰਘ ਹੋਰਾਂ ਨੂੰ, ਹਰੀ ਸਿੰਘ ਨਲੂਏ ਹੋਰਾਂ ਨੂੰ। ਸਾਡੇ ਖੂਨ ਚਿੱਟੇ ਹੋ ਗਏ ਓਏ ਚੌਧਰ ਦੇ ਮਾਰਿਆਂ ਦੇ, ਚੌਧਰਾਂ ਦੇ ਵਿੱਚ ਵੜ ਗਏ, ਪਾਰਟੀਆਂ ਦੇ ਪਿੱਛੇ ਲੱਗ ਗਏ। ਓਏ ਬਸ ਮਾੜੀ ਮੋਟੀ ਚੌਧਰ ਦੀ ਖਾਤਰ ਓਏ ਕੋਈ ਭਗਵੰਤ ਮਾਨ ਮਗਰ ਲੱਗਿਆ ਫਿਰਦਾ ਹੈ, ਕੋਈ ਕਿਸੇ ਐਮਐਲਏ ਮਗਰ ਲੱਗਿਆ ਫਿਰਦਾ ਹੈ, ਕੋਈ ਕਿਸੇ ਮੰਤਰੀ ਮਗਰ ਲੱਗਿਆ ਫਿਰਦਾ ਹੈ। ਓਏ ਉਹੀ ਆ ਤੁਹਾਡਾ ਭਗਵੰਤ ਮਾਨ ਆ, ਜਿਹਦੀ ਪੁਲਿਸ ਨੇ ਰਾਤ, ਉਹੀ ਤੁਹਾਡੇ ਭਗਵੰਤ ਮਾਨ ਦੀ ਪੁਲਿਸ ਨੇ, ਪ੍ਰਸ਼ਾਸਨ ਨੇ ਕੱਲ੍ਹ ਡੱਲੇਵਾਲ ਨੂੰ ਖਨੌਰੀ ਤੋਂ ਗ੍ਰਿਫਤਾਰ ਕੀਤਾ ਹੈ। ਤੇ ਕੀਤਾ ਕਿਵੇਂ ਹੈ? ਟਰਾਲੀਆਂ ਭੰਨ ਕੇ, ਜਿੰਦੇ ਤੋੜ ਕੇ, ਘੱਟੋ ਘੱਟ 250-300 ਪੁਲਿਸ ਕਰਮਚਾਰੀ ਖਨੌਰੀ ਬਾਰਡਰ ਤੇ ਆ ਕੇ ਤੇ ਬਾਪੂ ਨੂੰ ਲੈ ਗਏ ਨੇ। ਤੇ ਬਿਆਨ ਕੀ ਆਉਂਦਾ ਹੈ? ਬਿਆਨ ਆਉਂਦਾ ਕਿ ਅਸੀਂ ਜਾਂਚ ਕਰਵਾਉਣੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਉਹ ਜਿਹੜੇ ਨੁਕਸਾਨ ਅਸੀਂ ਪਹਿਲਾਂ ਭੁਗਤੀ ਬੈਠੇ ਆਂ, ਪਹਿਲਾਂ ਸਾਡੇ ਬਜ਼ੁਰਗਾਂ ਤੇ ਲਾਠੀਆਂ ਕਦੇ ਵਰ੍ਹਾਈਆਂ ਨਹੀਂ, ਪਹਿਲਾਂ ਕਦੇ ਜਾਂਚਾਂ ਸਾਡੇ ਬਜ਼ੁਰਗਾਂ ਦੀਆਂ ਹੋਈਆਂ ਨਹੀਂ। ਆ 4 ਦਿਨ ਹੀ ਹੋਏ ਨੇ, ਆ ਭਾਰਤਮਾਲਾ ਜਿਹੜਾ ਰੋਡ ਹੈ, ਉਹ ਤੇ ਕਿਸਾਨਾਂ ਦੀਆਂ ਜ਼ਮੀਨਾਂ ਧੱਕਾ ਹੋ ਰਿਹਾ ਹੈ। ਉਗਰਾਹਾਂ ਯੂਨੀਅਨ ਨੇ ਧਰਨਾ ਲਾਇਆ ਤੇ ਤੁਸੀਂ ਬਜ਼ੁਰਗਾਂ ਨੂੰ ਅੰਨ੍ਹੇਵਾਹ ਕੁੱਟਿਆ। ਉਦੋਂ ਕਿਉਂ ਨਹੀਂ ਦੇਖਿਆ ਵੀ ਇਹ ਜਾਂਚ ਹੋਊਗੀ ਕਿ ਇਹ ਬਜ਼ੁਰਗ ਨੇ, ਜੇ ਇਹਨਾਂ ਦੇ ਕੋਈ ਡੰਡਾ ਵੱਜਿਆ ਤਾਂ ਇਹ ਸ਼ਹੀਦ ਵੀ ਹੋ ਸਕਦੇ ਆ, ਮਰ ਵੀ ਸਕਦੇ ਆ। ਉਦੋਂ ਜਾਂਚਾਂ ਕਿੱਧਰ ਜਾਂਦੀਆਂ ਨੇ ਭਰਾਵੋ? ਉਦੋਂ ਜਾਂਚਾਂ ਪਤਾ ਨਹੀਂ ਕਿੱਧਰ ਚਲੀਆਂ ਜਾਂਦੀਆਂ ਨੇ। ਇਸ ਕਰਕੇ ਪੰਜਾਬੀਓ, ਤੁਹਾਨੂੰ ਪਾਗਲ ਬਣਾਈ ਜਾਂਦੇ ਆ, ਉਹ ਤੁਹਾਨੂੰ ਚੁਟਕਲਿਆਂ ਦੇ ਨਾਲ ਜਿੱਤ ਲੈਂਦੇ ਆ, ਸਿਰਫ ਚੁਟਕਲੇ ਸੁਣਾ ਕੇ। ਤੇ ਤੁਸੀਂ ਇੰਨੇ ਕੁ ਤੁਹਾਡਾ ਲਹੂ ਚਿੱਟਾ ਹੋ ਗਿਆ, ਉਹ ਤੁਸੀਂ ਆਹ ਤਿੰਨ ਸੀਟਾਂ ਹੁਣ ਦੇਤੀਆਂ ਇਹਨਾਂ ਨੂੰ, ਇੰਨੇ ਕੁ ਇਹਨਾਂ ਦੇ ਮਗਰ ਲੱਗੇ ਫਿਰਦੇ ਹੋ। ਓਏ ਲਾਹਨਤੀਓ, ਓਏ ਲਾਹਨਤੀਓ, ਓਏ ਆਪਦੀ ਤੁਸੀਂ ਕਿਸਾਨੀ ਲਈ ਨਹੀਂ ਲੜ ਸਕਦੇ, ਤੁਸੀਂ ਆਪਣੇ ਧਰਮ ਲਈ ਨਹੀਂ ਲੜ ਸਕਦੇ, ਤੇ ਫਿਰ ਹੋਰ ਤੁਸੀਂ ਲੜੋਗੇ ਕਾਹਦੀ ਖਾਤਰ? ਉਹ ਚੌਧਰਾਂ ਦੇ ਭੁੱਖੇ ਲੋਕੋ, ਉਹ ਚੌਧਰਾਂ ਦੀ ਖਾਤਰ ਲੜਨ ਵਾਲੇ ਓਏ, ਉਹ ਚੌਧਰਾਂ ਦੀ ਖਾਤਰ ਸਿੱਖੀ ਤੇ ਕੀਤੇ ਹਮਲਿਆਂ ਨੂੰ ਭੁੱਲ ਜਾਣ ਵਾਲੇ ਓਏ ਲਾਹਨਤੀਓ। ਭੁੱਲ ਗਏ ਐਨਐਸਏ ਲੱਗੀ ਨੂੰ, ਭੁੱਲ ਗਏ ਲੌਂਗੋਵਾਲ ਦੇ ਵਿੱਚ ਸਾਡਾ ਕਿਸਾਨ ਸ਼ਹੀਦ ਹੋਇਆ, ਭੁੱਲ ਗਏ ਦੀਪ ਸਿੱਧੂ ਦੀਆਂ ਗੱਲਾਂ ਨੂੰ, ਭੁੱਲ ਗਏ ਮੂਸੇ ਵਾਲੇ ਦਾ ਕਤਲ ਕਿਹਨੇ ਕਰਵਾਇਆ, ਭੁੱਲ ਗਏ ਤਰਨ ਤਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਕਿਹਨੇ ਚਲਾਈ, ਭੁੱਲ ਗਏ ਮੰਡੀਆਂ ਦੇ ਵਿੱਚ ਕਿਵੇਂ ਰੁਲੇ ਹੋ। ਮੈਂ ਕਹਿੰਦਾ ਸਭ ਕੁਝ ਹੀ ਭੁੱਲ ਗਏ ਹੋ ਪੰਜਾਬੀਓ, ਸਭ ਕੁਝ ਹੀ ਭੁੱਲ ਗਏ ਹੋ। ਭੁੱਲ ਗਏ ਸਾਡਾ ਪਾਣੀ ਖੋਹ ਕੇ ਦੂਜੀਆਂ ਸਟੇਟਾਂ ਨੂੰ ਦੇ ਦਿੱਤਾ ਜਾ ਰਿਹਾ ਹੈ, ਭੁੱਲ ਗਏ ਹੋ।
ਭਾਖੜਾ ਤੋਂ ਸਾਡੇ ਬੰਦੇ ਹਟਾ ਦਿੱਤੇ ਗਏ, ਭੁੱਲ ਗਏ? ਹੱਥ ਖੜੇ ਕਰ ਰਹੀ ਹੈ ਸਰਕਾਰ। ਸਾਡੀ ਯੂਨੀਵਰਸਿਟੀ ਤੱਕ ਵੇਚ ਦੇਣੀ ਹੈ ਇਹਨਾਂ ਨੇ, ਭਗਵੰਤ ਮਾਨ ਦੀ ਸਰਕਾਰ ਨੇ। ਯੂਨੀਵਰਸਿਟੀ ਸਾਡੀ ਪਟਿਆਲੇ ਵਾਲੀ ਉਹ ਘਾਟੇ ਚੱਲੀ ਜਾਂਦੀ ਹੈ, ਉਹ ਭੁੱਲ ਗਏ। ਓਏ ਸਰਕਾਰ ਇਹਨਾਂ ਨੂੰ ਚਲਾਉਣੀ ਨਹੀਂ ਆ ਰਹੀ। ਓਏ ਲਾਹਨਤੀ, ਓਏ ਤੁਹਾਨੂੰ ਚੁਟਕਲੇ ਸੁਣਾ ਕੇ, ਓਏ ਚੁਟਕਲੇ ਸੁਣਾ ਕੇ ਤੁਸੀਂ ਇਹਨਾਂ ਦੇ ਮਗਰ ਲੱਗੇ ਫਿਰਦੇ ਹੋ ਯਾਰ। ਉਹ ਬੰਦਾ ਤੁਹਾਨੂੰ ਫਿੱਟ ਨਹੀਂ ਜਿਹੜਾ ਬੰਦਾ ਤੁਹਾਡੇ ਲਈ ਲੜ ਰਿਹਾ ਹੈ, ਤੁਹਾਡੇ ਪਾਣੀਆਂ ਦੀ ਲੜਾਈ ਲੜ ਰਿਹਾ ਹੈ। ਲੱਖਾ ਸਿਧਾਣਾ ਦਿਨ ਰਾਤ, ਦਿਨ ਰਾਤ ਇੱਕ ਕੀਤਾ ਹੋਇਆ ਹੈ। ਮੈਂ ਕਹਿੰਦਾ ਧੰਨ ਹੈ ਯਾਰ। ਅਸੀਂ ਕਦੇ ਕਦੇ ਪੁੱਛ ਲੈਂਦੇ ਆ ਕਿ ਬਾਈ ਤੂੰ ਥੱਕਦਾ ਨਹੀਂ ਯਾਰ? ਉਹ ਕਹਿੰਦਾ ਮੈਨੂੰ ਪੰਜਾਬ ਦਾ ਜਿਹੜਾ ਦਰਦ ਆ ਉਹ ਥੱਕਣ ਨਹੀਂ ਦਿੰਦਾ ਯਾਰ। ਦਿਨ ਰਾਤ ਇੱਕ ਕੀਤਾ ਹੋਇਆ ਹੈ। ਕਦੇ ਪਾਣੀਆਂ ਦੀ ਲੜਾਈ ਲੜਦਾ, ਕਦੇ ਜਵਾਨੀ ਦੀ ਲੜਾਈ ਲੜਦਾ, ਕਦੇ ਪ੍ਰਵਾਸ ਹੋ ਰਿਹਾ ਜਿਹੜਾ ਭਈਆਂ ਦੀ ਲੜਾਈ ਲੜਦਾ ਹੈ। ਓਏ ਉਹ ਕਿਹੜੀ ਲੜਾਈ ਹੈ ਜਿੱਥੇ ਲੱਖਾ ਬਾਈ ਪਹੁੰਚਦਾ ਨਹੀਂ? ਓਏ ਪਰ ਪੰਜਾਬੀਓ, ਤੁਸੀਂ ਕਿੰਨਾ ਕੁ ਸਾਥ ਦਿੰਦੇ ਹੋ ਯਾਰ? ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ ਜਿਹੜੇ ਪਾਵਰਾਂ 'ਚ ਨੇ। ਪਾਵਰਾਂ ਮਾਣਨ ਦਾ ਤੁਹਾਨੂੰ ਸੁਭਾਅ ਕਸੂਤਾ ਪੈ ਗਿਆ ਹੈ। ਪਹਿਲਾਂ ਅਕਾਲੀ ਦਲ ਦੇ ਵਰਕਰ ਪਾਵਰ ਦਾ ਨਿੱਘ ਮਾਣਦੇ ਰਹੇ ਆ, ਫਿਰ ਕਾਂਗਰਸ ਦੇ ਮਾਣਦੇ ਰਹੇ ਆ ਤੇ ਅੱਜ ਆ ਝਾੜੂ ਵਾਲੇ ਮਾਣ ਰਹੇ ਨੇ। ਪਰ ਪੰਜਾਬ ਡੁੱਬਦਾ ਜਾ ਰਿਹਾ। ਓਏ ਪੰਜਾਬ ਬਿਲਕੁਲ ਹੀ ਖਤਮ ਹੁੰਦਾ ਜਾ ਰਿਹਾ। ਇਸ ਕਰਕੇ ਮੈਂ ਤਾਂ ਸ਼ਰਮ ਆਉਂਦੀ ਹੈ ਮੈਨੂੰ ਤਾਂ ਭਗਵੰਤ ਮਾਨ ਦਾ ਨਾਂ ਲੈਣ ਦੇ। ਓਏ ਮਹਿੰਦਰ ਮਾਸਟਰ ਦਾ ਮੁੰਡਾ ਕਹਿੰਦਾ ਸੀ ਪਹਿਲਾਂ ਮਾਸਟਰਾਂ ਨੂੰ ਕੁੱਟਿਆ, ਮਾਸਟਰਾਂ ਦੇ ਕੀ ਹਾਲਾਤ ਕਰਤੇ। ਫਿਰ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਉਹ ਕਿਸਾਨਾਂ ਦੇ ਕੀ ਹਾਲਾਤ ਕਰਤੇ। ਕਿਸਾਨਾਂ ਦੇ ਆਗੂ ਨੂੰ ਚੱਕ ਕੇ ਲੈ ਗਏ। ਜਿਹੜੇ ਕਦੇ ਕਾਂਗਰਸ ਤੇ ਨਿਸ਼ਾਨੇ ਸੇਧਦੇ ਹੁੰਦੇ ਸੀ, ਇਹ ਮੋਦੀ ਨਾਲ ਰਲੇ ਨੇ ਜੀ, ਇਹ ਕਿਸਾਨਾਂ ਤੇ ਪਰਚੇ ਪਾ ਰਹੇ ਨੇ। ਓਏ ਆਹਾ ਤੁਹਾਡਾ ਪਤੰਦਰ ਭਗਵੰਤ ਮਾਨ ਮੋਦੀ ਨਾਲ ਰਲ ਕੇ ਸਾਡੇ ਆਗੂ ਨੂੰ ਇਹ ਚੱਕੀ ਜਾਂਦਾ ਯਾਰ। ਸਾਨੂੰ ਸ਼ਾਂਤਮਈ ਤਰੀਕੇ ਨਾਲ ਮਰਨ ਵਰਤ ਤੇ ਵੀ ਬੈਠਣ ਨਹੀਂ ਦੇ ਰਿਹਾ। ਓਏ ਲਾਹਨਤੀ ਓਏ, ਹਲੇ ਵੀ ਭਗਵੰਤ ਮਾਨ ਜਿੰਦਾਬਾਦ। ਓਏ ਲਾਹਨਤੀਓ ਲੋਕੋ, ਓਏ ਹਜੇ ਵੀ ਘਰਾਂ ਦੇ ਵਿੱਚ ਬੈਠੇ ਹੋ। ਲਾਹਨਤ ਆ ਯਾਰ। ਏਦੂੰ ਵੱਡੀ ਫਿਰ ਕੋਈ ਗੱਲ ਨਹੀਂ ਹੋ ਸਕਦੀ। ਤੁਹਾਡਾ ਆਗੂ ਕੈਂਸਰ ਦਾ ਮਰੀਜ਼ ਹੋਵੇ, ਤੁਹਾਡੀ ਕਿਸਾਨੀ ਲਈ ਲੜ ਰਿਹਾ ਹੋਵੇ। ਜੇਲ੍ਹ ਦੇ ਵਿੱਚੋਂ ਵੀ ਬਿਆਨ ਦਿੱਤਾ ਜਗਜੀਤ ਸਿੰਘ ਡੱਲੇਵਾਲ ਨੇ, ਕਹਿੰਦਾ ਮੈਂ ਇਹਨਾਂ ਦਾ ਪਾਣੀ ਤੱਕ ਨਹੀਂ ਪੀਂਦਾ, ਮਰਨ ਵਰਤ ਸ਼ੁਰੂ ਹੈ ਬੁੱਢੇ ਜਰਨੈਲ ਦਾ। ਕਹਿੰਦਾ ਪਾਣੀ ਤੱਕ ਨਹੀਂ ਪੀਂਦਾ। ਮੈਨੂੰ ਪਤਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜੋ ਗੱਲ ਕਹਿਤੀ ਉਹ ਕਹਿਣੀ ਤੇ ਕਰਨੀ ਦੇ ਪੂਰੇ ਹੈ। ਉਹ ਸਿੱਖ ਆਗੂ ਹੈ, ਅਸਲੀ ਸਿੱਖ ਹੈ। ਪਰ ਅਸੀਂ ਕੋਈ ਫਲਾਣੀ ਜਥੇਬੰਦੀ ਨਾਲ ਹੈ ਜੀ, ਕੋਈ ਫਲਾਣੀ ਨਾਲ ਹੈ। ਓਏ ਲੜਾਈ ਤਾਂ ਕਿਸਾਨੀ ਦੀ ਆ ਯਾਰ। ਵਿਚਾਰਕ ਮਤਭੇਦ ਹੁੰਦੇ ਆ, ਮੇਰੇ ਬਹੁਤ ਬੰਦਿਆਂ ਨਾਲ ਹੈ, ਪਰ ਜਿੱਥੇ ਲੜਾਈ ਸਾਡੇ ਖਿੱਤੇ ਦੀ ਹੋਵੇ, ਸਾਡੇ ਧਰਮ ਦੀ ਹੋਵੇ, ਉੱਥੇ ਇੱਕ ਹੋ ਜਾਣਾ ਚਾਹੀਦਾ ਹੈ। ਪਹਿਲਾਂ ਸਾਡੀਆਂ ਮਿਸਲਾਂ ਹੁੰਦੀਆਂ ਰਹੀਆਂ ਨੇ, ਵਿਚਾਰਕ ਮਤਭੇਦ ਅਲੱਗ ਰੱਖੋ, ਪਰ ਜਦੋਂ ਲੜਾਈ ਸਾਡੀ ਕੌਮ ਦੀ ਹੈ, ਜਦੋਂ ਲੜਾਈ ਸਾਡੇ ਧਰਮ ਦੀ ਹੈ, ਜਦੋਂ ਲੜਾਈ ਸਾਡੀ ਕਿਸਾਨੀ ਦੀ ਹੈ, ਸਾਡੇ ਖਿੱਤੇ ਦੀ ਹੈ, ਉਦੋਂ ਤਾਂ ਇਕੱਠੇ ਹੋ ਜਾਓ ਯਾਰ, ਉਦੋਂ ਤਾਂ ਇਕੱਠੇ ਹੋ ਕੇ ਲੜ ਪਓ, ਉਦੋਂ ਤਾਂ ਨਾ ਵੱਖ-ਵੱਖ ਭਾਗਾਂ 'ਚ ਵੰਡੇ ਜਾਇਆ ਕਰੋ। ਕੋਈ ਕਹਿੰਦਾ ਮੈਂ ਕਾਮਰੇਡ ਹਾਂ, ਕੋਈ ਕਹਿੰਦਾ ਮੈਂ ਸਿੱਖ ਹਾਂ।
ਕੋਈ ਕਹਿੰਦਾ ਮੈਂ ਫਲਾਣੀ ਜਥੇਬੰਦੀ ਨਾਲ ਆ, ਕੋਈ ਕਹਿੰਦਾ ਮੈਂ ਫਲਾਣੀ ਨਾਲ ਆ। ਯਾਰ, ਆ ਝਾੜੂ ਵਾਲੇ ਭਗਤਾਂ ਦਾ ਤਾਂ ਕਹਿਣਾ ਕੀ ਹੈ, ਇਹ ਤਾਂ ਸਰਕਾਰ ਦੇ ਦਗੜ ਦੱਲੇ ਐ। ਇਹਨਾਂ ਨੇ ਤਾਂ ਸਰਕਾਰ ਥੱਲੇ ਲੱਗਿਆ ਰਹਿਣਾ, ਕਿਉਂਕਿ ਇਹਨਾਂ ਨੇ ਤਾਂ ਚੌਧਰਾਂ ਮੰਨਣੀਆਂ ਨੇ। ਇਹ ਤਾਂ ਚਮਚੇ ਐ, ਇਹਨਾਂ ਨੇ ਚਮਚੇ ਬਣ ਕੇ ਰਹਿਣਾ। ਪਰ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਜਿਹੜੇ ਚੰਗੇ ਲੋਕ ਐ, ਜਿਹੜੇ ਚਾਹੁੰਦੇ ਐ ਕਿ ਜੇ ਇਹਨੇ ਗਲਤ ਹੈ ਤਾਂ ਇਹ ਗਲਤ ਹੀ ਹੈ, ਭਗਵੰਤ ਨੇ ਰਾਤ ਗਲਤ ਕੀਤਾ ਤਾਂ ਇਹਨੂੰ ਗਲਤ ਕਹਿਣ ਵਾਲੇ ਲੋਕ ਹੈਗੇ ਆ, ਉਹ ਭਰਾਵੋ ਆਜੋ ਖਨੌਰੀ, ਲੜੀਏ ਮੋਰਚਾ ਯਾਰ। ਆਜੋ, ਹੁਣ ਘਰਾਂ ਦੇ ਵਿੱਚ ਬੈਠਣ ਦਾ ਟਾਈਮ ਨਹੀਂ ਆ ਭਰਾਵੋ, ਕੰਮ ਧੰਦੇ ਨਿਬੇੜ ਲਓ ਤੇ ਨਿਬੇੜ ਕੇ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ, ਜਿੰਨਾ ਵੀ ਪੰਜਾਬ ਦੇ ਤੱਕ ਮੇਰੀ ਗੱਲ ਪਹੁੰਚਦੀ ਹੈ, ਆਪਣੇ ਵੱਖ-ਵੱਖ ਮੋਰਚਿਆਂ ਤੇ ਭਰਾਵੋ ਹਾਜ਼ਰੀਆਂ ਭਰੋ, ਕਾਫਲੇ ਬਣਾ ਕੇ ਪਹੁੰਚੋ ਬਾਈ ਵੱਡੀ ਗਿਣਤੀ ਦੇ ਵਿੱਚ। ਇੰਨੀਆਂ ਕੁ ਬੇਨਤੀਆਂ ਨੇ, ਪ੍ਰਵਾਨ ਕਰਿਓ। ਆਜੋ ਬਾਈ ਖਨੌਰੀ, ਆਪਾਂ ਖਨੌਰੀ ਬਾਰਡਰ ਤੇ ਪੱਕਾ ਜਿਹੜਾ ਮੋਰਚਾ ਲਾ ਦਿੱਤਾ ਹੈ ਤੇ ਆਜੋ। ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਕੀ ਉਡੀਕਦੇ ਹੋ? ਇਹ ਉਡੀਕਦੇ ਹੋ ਕਿ ਕਦੋਂ ਸੁਨੇਹਾ ਆਵੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸ਼ਹੀਦ ਹੋ ਗਏ ਨੇ, ਪ੍ਰਾਣ ਛੱਡ ਗਏ ਨੇ, ਤੇ ਤੁਸੀਂ ਟਰਾਲੀਆਂ ਭਰ ਕੇ ਫਿਰ ਵਰਸੀਆਂ ਮਨਾਓ, ਵੱਡੇ ਵੱਡੇ ਇਕੱਠ ਕਰੋ ਤੇ ਕਹੋ ਕਿ ਬੜਾ ਚੰਗਾ ਲੀਡਰ ਸੀ ਸਾਡਾ, ਜਰਨੈਲ ਸੀ, ਨਿਧੜਕ ਲੀਡਰ ਸੀ, ਵਿਕਦਾ ਨਹੀਂ ਸੀ। ਆਹੀ ਕੁਝ ਕਹਿਣ ਜੋਗੇ ਰਹਿ ਗਏ ਆ ਪੰਜਾਬੀਓ, ਕਿਉਂਕਿ ਪਹਿਲਾਂ ਵੀ ਅਸੀਂ ਆਪਣੇ ਆਗੂ ਐਵੇਂ ਹੀ ਗਵਾ ਲਏ ਨੇ। ਜਿਉਂਦੇ ਜੀ ਅਸੀਂ ਸਾਥ ਨਹੀਂ ਚਲਿਆ ਜਾਂਦਾ ਇਸ ਦੁਨੀਆ ਤੋਂ, ਜਾਂ ਸਰਕਾਰਾਂ ਮੁਕਾ ਦਿੰਦੀਆਂ ਨੇ, ਸ਼ਹੀਦ ਕਰ, ਫਿਰ ਅਸੀਂ ਲੜਦੇ ਆਂ, ਫਿਰ ਅਸੀਂ ਜੂਝਦੇ ਆਂ, ਫਿਰ ਅਸੀਂ ਭੋਗਾਂ ਤੇ ਇਕੱਠ ਕਰ ਦਿੰਦੇ ਆਂ, ਫਿਰ ਅਸੀਂ ਬਹੁਤ ਕੁਝ ਕਰ ਦਿੰਦੇ ਆਂ। ਪਰ ਜਿਉਂਦੇ ਜੀ ਨਾਲ ਅਸੀਂ ਪੰਜਾਬੀਓ ਖੜਨੋਂ ਹਟ ਗਏ ਆਂ। ਪੰਜਾਬੀਓ, ਸਰਦਾਰ ਜਗਜੀਤ ਸਿੰਘ ਡੱਲੇਵਾਲ।